ਇਹਨਾਂ ਦੇ ਕੁਝ ਨਾਈਜੀਰੀਆ 'ਚ ਬੰਦੇ ਬੈਠੇ ਨੇ and they are actually recruiting also ਕਿ ਤੁਸੀਂ ਇੱਥੇ ਆਓ, ਤੁਹਾਨੂੰ ਅਸੀਂ ਜੌਬਸ ਦਿੰਦੇ ਹਾਂ, ਤੇ ਉਹ ਜੌਬ ਵੀ ਇਸੇ ਤਰ੍ਹਾਂ ਦੀ ਹੈ ਕਿ ਤੁਸੀਂ ਅੱਗੇ ਫਰਾਡ ਕਿਵੇਂ ਕਰਨਾ। ਤੇ ਜੇ ਮੇਲ ਟਾਰਗੇਟ ਹੈ ਤਾਂ ਫੀਮੇਲ ਡੀਪੀਸ ਲਗਾ ਲਓ। ਤਾਂ ਇਹ ਬੰਦੇ ਫੀਮੇਲਸ ਬਣ ਕੇ ਬੰਦੇ ਨਾਲ ਵੀ ਸੇਮ ਠੱਗੀ ਮਾਰ ਰਹੇ ਸੀ। ਅੱਸੀ ਪਲੱਸ ਮੋਬਾਈਲ ਫੋਨਸ, ਜਿਸ ਦੇ ਵਿੱਚੋਂ ਅਰਾਊਂਡ ਦਸ ਕੁ ਦੇ ਆਸ-ਪਾਸ ਸ਼ਾਇਦ ਆਈਫੋਨਸ ਨੇ, ਦੋ ਮੈਕਬੁੱਕਸ, ਦੋ ਡਿਫਰੈਂਟ ਹੋਰ ਲੈਪਟਾਪਸ, hundred plus SIM cards. ਇਸ ਤਰ੍ਹਾਂ ਇਹਨਾਂ ਦੇ ਗੈਂਗਸ ਦੇ ਮੈਂਬਰਸ ਦਾ ਅਲੱਗ-ਅਲੱਗ ਡਿਫਾਈਨਡ ਰੋਲ ਸੀਗਾ ਕਿ ਕਿਸਨੇ ਕੀ ਬਣਨਾ, ਕਿਸਨੇ ਕੀ ਬਣਨਾ।
ਤੁਸੀਂ ਦੇਖ ਰਹੇ ਹੋ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਮਾਮਲਾ ਸਾਹਮਣੇ ਆਇਆ, ਸਾਈਬਰ ਠੱਗੀ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਆਨਲਾਈਨ ਠੱਗੀ ਕੀਤੀ ਜਾਂਦੀ ਸੀ ਤੇ ਉਸੇ ਨੂੰ ਲੈ ਕੇ ਜੋ ਸੱਤ ਅ, ਲੋਕਾਂ ਨੂੰ ਜੋ ਗ੍ਰਿਫਤਾਰ ਵੀ ਕਰ ਲਿਆ। ਉਸ ਮਾਮਲੇ ਨੂੰ ਲੈ ਕੇ ਸੀਨੀਅਰ ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ। ਤੇ ਮੈਮ, ਅੱਜ ਮਾਮਲਾ ਸੀਗਾ, ਇਹਦੇ ਵਿੱਚ ਕੀ ਆ, ਮਤਲਬ ਕਿਵੇਂ ਠੱਗੀ ਕਰਦੇ ਸੀ, ਕੀ ਪ੍ਰੋਸੈਸ ਸੀਗਾ ਇਹਨਾਂ ਦਾ?
ਇਹ ਫੇਕ ਆਈਡੀਜ਼, ਫੇਕ ਡੀਪੀਸ ਲਗਾ ਕੇ ਪੈਨ ਇੰਡੀਆ ਰਾਦਰ ਬਾਕੀ ਇੰਟਰਨੈਸ਼ਨਲ ਵਿਕਟਮਸ ਨਾਲ ਉਹਨਾਂ ਨਾਲ ਤਿੰਨ ਚਾਰ ਮਹੀਨੇ ਦੋਸਤੀ ਯਾਰੀ ਕਰਕੇ then ਫਿਰ ਦਿਖਾਉਂਦੇ ਸੀ ਕਿ ਮੈਂ ਖੁਦ ਆ ਰਿਹਾ ਜਾਂ ਮੈਂ ਕਸ ਉਹ ਸਮਾਨ ਭੇਜ ਰਿਹਾ, ਤੇ ਜੇ ਉਹ ਸਮਾਨ ਹੈ ਜਾਂ ਜੇ ਮੈਂ ਖੁਦ ਲੈ ਕੇ ਆ ਰਿਹਾ ਤਾਂ ਮੈਨੂੰ ਕਸਟਮ ਵਾਲਿਆਂ ਨੇ ਰੋਕ ਲਿਆ ਤੇ ਇਹਨਾਂ ਨੂੰ ਹੁਣ ਕਸਟਮ ਡਿਊਟੀ ਵਗੈਰਾ ਪੇ ਕਰਨੀ ਹੈ। ਤਾਂ ਉਹ ਰਿਕੁਐਸਟਾਂ ਪਾ ਪਾ ਕੇ ਕਿ ਮੈਨੂੰ ਪਲੀਜ਼ ਭੇਜੋ ਪੈਸੇ, ਮੈਨੂੰ ਇਹਨਾਂ ਨੇ ਫੜਿਆ ਹੋਇਆ ਜਾਂ ਮੇਰਾ ਸਮਾਨ ਫੜ ਲਿਆ ਹੈ। ਤਾਂ ਇਨੀਸ਼ੀਅਲੀ ਪਹਿਲਾਂ ਥੋੜ੍ਹੀ ਜਿਹੀ ਅਮਾਊਂਟ ਪਵਾਉਣ ਤੋਂ ਬਾਅਦ ਫਿਰ then ਕੋਈ ਕਸਟਮ ਵਾਲਾ ਬਣ ਕੇ ਇਹਨਾਂ ਨੂੰ ਕਾਲ ਕਰਦਾ ਸੀ। ਉਹ ਵੀ ਇਹਨਾਂ ਦੇ ਗੈਂਗ ਦਾ ਇੱਕ ਮੈਂਬਰ ਸੀ, ਜੋ ਫਿਰ ਐਜ਼ ਏ ਕਸਟਮ ਆਫਿਸਰ ਜਾਂ ਪੁਲਿਸ ਆਫਿਸਰ ਬਣ ਕੇ ਕਿ ਤੁਹਾਡਾ ਸਮਾਨ ਫੜਿਆ ਗਿਆ ਹੈ, ਕਿ ਹੁਣ ਇਸ 'ਚ ਜੇ ਤੁਸੀਂ ਇਹਨੂੰ ਉਹ ਕਰਵਾਉਣਾ ਹੈ, ਰਿਲੀਜ਼ ਕਰਵਾਉਣਾ, ਤਾਂ ਪਲੀਜ਼ ਇੰਨਾ ਇਸ ਅਕਾਊਂਟ 'ਚ ਪੈਸਾ ਪਾਉਂਗੇ। ਸੋ ਇਸ ਤਰ੍ਹਾਂ ਇਹਨਾਂ ਦੇ ਗੈਂਗਸ ਦੇ ਮੈਂਬਰਸ ਦਾ ਅਲੱਗ-ਅਲੱਗ ਡਿਫਾਈਨਡ ਰੋਲ ਸੀਗਾ ਕਿ ਕਿਸਨੇ ਕੀ ਬਣਨਾ, ਕਿਸਨੇ ਕੀ ਬਣਨਾ।
ਤੇ ਮੈਮ, ਤੁਹਾਨੂੰ ਲੱਗਦਾ ਕਿ ਮਤਲਬ ਹੋਰ ਵੀ ਵੱਡੀ ਗੈਂਗ ਹੋ ਸਕਦੀ ਹੈ, ਮਤਲਬ ਹੋਰ ਕਿੰਨੇ ਕੁ ਮੈਂਬਰ ਇਹਦੇ ਵਿੱਚ ਹੋਰ ਇਨਵੋਲਵ ਹੋ ਸਕਦੇ ਆ ਇਸ ਮਾਮਲੇ ਨੂੰ ਲੈ ਕੇ?
ਇਨੀਸ਼ੀਅਲੀ ਜਿਹੜਾ ਇਹ ਗੈਂਗ ਸੀਗਾ, ਜਿਹੜਾ ਯੂਪੀ ਤੋਂ ਫੜ ਕੇ ਲਿਆਂਦਾ, ਇਹ ਸੱਤ ਜਣਿਆਂ ਦਾ ਗੈਂਗ ਸੀ ਉੱਥੇ। ਇਹਨਾਂ ਦੇ ਕੁਝ ਨਾਈਜੀਰੀਆ 'ਚ ਬੰਦੇ ਬੈਠੇ ਨੇ and they are actually recruiting also ਕਿ ਤੁਸੀਂ ਇੱਥੇ ਆਓ, ਤੁਹਾਨੂੰ ਅਸੀਂ ਜੌਬਸ ਦਿੰਦੇ ਹਾਂ, ਤੇ ਉਹ ਜੌਬ ਵੀ ਇਸੇ ਤਰ੍ਹਾਂ ਦੀ ਹੈ ਕਿ ਤੁਸੀਂ ਅੱਗੇ ਫਰਾਡ ਕਿਵੇਂ ਕਰਨਾ। ਤਾਂ ਇਹ ਉਹਨਾਂ ਨੂੰ ਗਰੂਮ ਕਰਦੇ ਨੇ, ਫਿਰ ਉਹਨਾਂ ਨੂੰ ਅੱਗੇ ਫਰਾਡ ਕਰਨ ਦਾ ਉਸ ਦੇ ਵਿੱਚ ਗੈਂਗ ਦੇ ਵਿੱਚ ਸ਼ਾਮਿਲ ਕਰ ਲੈਂਦੇ ਆ।
ਤੇ ਮੈਮ, ਆਹ ਜਿਹੜੇ ਨੰਬਰ ਬਰਾਮਦ ਕੀਤੇ, ਮੈਮ, ਇਹ ਕਿਹੋ ਜਿਹੇ, ਮਤਲਬ ਕਿੱਦਾਂ ਕਿੱਥੋਂ ਦੇ ਨੰਬਰ ਹੁੰਦੇ, ਅਲੱਗ-ਅਲੱਗ ਸਟੇਟਸ ਦੇ ਜਾਂ ਫਿਰ?
ਕਿਸੇ ਵੀ ਸਟੇਟ ਦਾ ਨੰਬਰ ਹੋ ਸਕਦਾ ਹੈ, ਕਿਸੇ ਵੀ ਸਟੇਟ ਦਾ ਖਾਤਾ ਹੋ ਸਕਦਾ ਹੈ। ਐਜ਼ ਆਫ ਨਾਓ ਸਾਡੇ ਕੋਲ ਈਸਟ ਸਟੇਟਸ ਦੇ ਜਿਹੜੇ ਆਏ ਆ ਨੰਬਰਸ ਆਏ ਆ ਕਿ ਉਹ ਸਰਕਲ ਦੇ ਇਸ਼ੂ ਹੋਏ ਹੋਏ ਨੇ ਜੀ।
ਤੇ ਮੈਮ, ਆਹ ਜਿਹੜੇ ਤੁਸੀਂ ਦੱਸਿਆ ਸੀਗਾ ਨਾ ਕਿ ਫੋਟੋਜ਼ ਦੇ ਥਰੂ ਮਤਲਬ ਡੀਪੀ ਲਗਾਉਂਦੇ ਆ, ਮੈਮ, ਉਹ ਡੀਪੀਜ਼ ਦਾ ਕੀ ਸੀਨ ਆ? ਮਤਲਬ ਕਿਉਂ ਡੀਪੀ ਕਿਸੇ ਹੋਰ ਦੀ ਕਿਉਂ ਲਗਾਉਂਦੇ ਆ, ਆਪਣੀ ਕਿਉਂ ਨਹੀਂ ਲਗਾਉਂਦੇ?
ਤੁਸੀਂ ਦੇਖੇ ਇਹਨਾਂ ਦੇ ਸ਼ਾਟਸ ਲਿੱਤੇ ਹੋਣੇ ਨਾਈਜੀਰੀਅਨਸ ਨੇ ਜਾਂ ਘਾਨਾ ਦੇ ਰੈਜ਼ੀਡੈਂਟਸ ਨੇ, ਤੇ ਡੀਪੀ ਇੰਡੀਅਨਸ ਲਗਾ ਲਈ, ਜੇ ਬਾਹਰ ਵਾਲੇ ਨੂੰ ਟਾਰਗੇਟ ਕਰਨਾ ਤਾਂ ਉਸ ਤਰ੍ਹਾਂ ਦੀ ਲਗਾ ਲਈ, ਫੀਮੇਲ ਨੂੰ ਟਾਰਗੇਟ ਕਰਨਾ ਤਾਂ ਮੇਲ ਪਾਇਲਟ ਬਣ ਗਿਆ, ਇੰਜੀਨੀਅਰ ਬਣ ਗਿਆ, ਡਾਕਟਰ ਬਣ ਗਿਆ।
ਹਾਂਜੀ, ਨਾਈਜੀਰੀਅਨਸ ਦਾ। ਹਾਂਜੀ, ਇੰਡੀਅਨਸ ਨੂੰ ਟਾਰਗੇਟ ਕਰਨਾ, ਇਸ ਕਰਕੇ ਇੰਡੀਅਨਸ ਇੰਡੀਅਨਸ ਦੀ ਲਗਾ ਤਾਂ ਬਾਹਰ।
ਤੇ ਆਨਲਾਈਨ ਆਪਣੇ ਸੋਸ਼ਲ ਪਲੇਟਫਾਰਮ 'ਤੇ ਜਿੰਨੀਆਂ ਵੀ ਗੈਲਰੀ 'ਚ ਫੋਟੋਗ੍ਰਾਫਸ ਪਈਆਂ ਨੇ, ਤੇ ਰੈਂਡਮਲੀ ਕਿਸੇ ਵੀ ਫੋਟੋਗ੍ਰਾਫ ਨੂੰ ਚੂਜ਼ ਕਰੋ, ਉਹਦਾ ਪ੍ਰੋਫਾਈਲ ਸਟੱਡੀ ਕਰ ਲਓ ਥੋੜ੍ਹਾ ਜਿਹਾ, ਤੇ ਉਹਦੀਆਂ ਡਿਫਰੈਂਟ ਕੁਝ ਵੀਡੀਓਜ਼ ਪਈ ਹੁੰਦੀਆਂ ਕਿ ਮੈਂ ਇੱਥੇ ਘੁੰਮ ਰਿਹਾ, ਯੂਕੇ 'ਚ ਘੁੰਮ ਰਿਹਾ, ਉੱਥੇ ਘੁੰਮ ਰਿਹਾ। ਉਹ ਪੂਰੀ ਦੀ ਪੂਰੀ ਵੀਡੀਓ ਤੁਸੀਂ ਡਾਊਨਲੋਡ ਕਰਕੇ ਇਹਨਾਂ ਨੂੰ, ਮਤਲਬ ਇਹ ਰੱਖਦੇ ਸੀ ਆਪਣਾ ਤੇ ਸ਼ੇਅਰ ਕਰ ਸਕਦੇ ਸੀਗੇ। ਤੇ ਜੇ ਮੇਲ ਟਾਰਗੇਟ ਹੈ ਤਾਂ ਫੀਮੇਲ ਡੀਪੀਸ ਲਗਾ ਲਓ। ਤਾਂ ਇਹ ਬੰਦੇ ਫੀਮੇਲਸ ਬਣ ਕੇ ਬੰਦੇ ਨਾਲ ਵੀ ਸੇਮ ਠੱਗੀ ਮਾਰ ਰਹੇ ਸੀ, plus some people have been blackmailed also.
ਤੇ ਮੈਮ, ਇਹਨਾਂ ਵਿੱਚ ਇਹਨਾਂ ਕੋਲੋਂ ਕੀ ਕੀ ਬਰਾਮਦ ਹੋ ਚੁੱਕਾ ਹੈ ਇਸ?
ਇਹਨਾਂ ਕੋਲੋਂ ਹੁਣ ਤੱਕ ਅੱਸੀ ਪਲੱਸ ਮੋਬਾਈਲ ਫੋਨਸ, ਜਿਸ ਦੇ ਵਿੱਚੋਂ ਅਰਾਊਂਡ ਦਸ ਕੁ ਦੇ ਆਸ-ਪਾਸ ਸ਼ਾਇਦ ਆਈਫੋਨਸ ਨੇ, ਦੋ ਮੈਕਬੁੱਕਸ, ਦੋ ਡਿਫਰੈਂਟ ਹੋਰ ਲੈਪਟਾਪਸ, hundred plus SIM cards, international ਤੇ ਨੈਸ਼ਨਲ ਸਿਮ ਕਾਰਡਸ।
ਧੰਨਵਾਦ ਮੈਮ। ਸੋ ਇਹ ਸੀ ਅਸੀਂ ਗੱਲਬਾਤ ਕੀਤੀ ਸੀਨੀਅਰ ਅਧਿਕਾਰੀ ਦੇ ਨਾਲ, ਜੋ ਕਿ ਸਾਈਬਰ ਠੱਗੀ ਦਾ ਮਾਮਲਾ ਸੀਗਾ, ਜਿਨ੍ਹਾਂ ਦੇ ਵਿੱਚੋਂ ਜੋ ਸੱਤ ਨਾਈਜੀਰੀਅਨਸ ਨੂੰ ਹੈ ਜੋ ਕਾਬੂ ਕਰ ਲਿਆ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਗੋਂ ਇਸ ਮਾਮਲੇ ਤੇ ਹੋਰ ਕੀ ਵੱਡੀਆਂ ਅਪਡੇਟਸ ਆਉਣਗੀਆਂ, ਉਹ ਤੁਸੀਂ ਜੁੜੇ ਰਹੋ On Air ਦੇ ਨਾਲ। ਮੈਂ ਵਰਸ਼ਾ, ਕੈਮਰਾਮੈਨ ਮੋਹਨ ਦੇ ਨਾਲ।